ਸੋ ਅੱਜ ਸਭ ਤੋਂ ਵੱਡੀ ਗੱਲ ਕਿ ਇਲਾਕੇ ਵਾਸਤੇ, ਪੰਜਾਬੀਆਂ ਵਾਸਤੇ, ਖੇਡ ਪ੍ਰੇਮੀਆਂ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਜ਼ੀਰਕਪੁਰ 'ਚ ਬੜੇ ਲੰਮੇ ਸਮੇਂ ਤੋਂ, ਬੜੇ ਪੁਰਾਣੇ ਸਮੇਂ ਤੋਂ ਸਾਡਾ ਸ਼ੇਰੇ ਪੰਜਾਬ ਸਪੋਰਟਸ ਕਲੱਬ ਜ਼ੀਰਕਪੁਰ ਦੇ ਅੰਦਰ ਬਹੁਤ ਵੱਡਾ ਵਿਸ਼ਾਲ ਟੂਰਨਾਮੈਂਟ ਜਿਹੜਾ ਕਰਵਾਉਂਦਾ ਆ ਰਿਹਾ। ਇਹ ਸਾਰਾ ਟੂਰਨਾਮੈਂਟ ਸਾਰੇ ਇਲਾਕੇ ਦੀ ਸਮੂਹ ਸੰਗਤਾਂ ਦੇ, ਜ਼ੀਰਕਪੁਰ ਵਾਸੀਆਂ ਦੇ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸ਼ੁਰੂ ਤੋਂ ਕਰਵਾਉਂਦਾ ਜਾ ਰਿਹਾ ਸੀਗਾ, ਪਰ ਪਿਛਲੇ 3-4 ਸਾਲ ਜਿਹੜਾ ਉਹ ਗੈਪ ਆ ਗਿਆ ਤਾ। ਸੋ ਮੈਂ ਸਾਰੀ ਟੀਮ ਦਾ, ਸਰਪੰਚ ਸਾਹਿਬ ਸਰਦਾਰ ਜਸਪਾਲ ਸਿੰਘ ਜੀ, ਦਾਰਾ ਜੀ, ਨਛੱਤਰ ਜੀ, ਛਿੰਦਾ ਜੀ, ਕੁਲਵਿੰਦਰ ਸੋਹੀ ਜੀ, ਸਾਰੇ ਇੱਥੇ ਖੜੇ, ਸੰਦੀਪ ਜੀ, ਮੈਂ ਨਾਂ ਲਵਾਂ, ਜੈਪਾਲ ਜੀ, ਸਾਰੇ ਜਿੰਨੇ ਸਾਰੀ ਦੀ ਟੀਮ ਖੜੀ ਆ, ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਉਸੇ ਟੂਰਨਾਮੈਂਟ ਨੂੰ ਦੁਬਾਰਾ ਸਟਾਰਟ ਕਰਨ ਦਾ ਫੈਸਲਾ ਕਰਿਆ ਔਰ ਵੱਡੇ ਪੱਧਰ ਤੇ। ਤੁਸੀਂ ਦੇਖੋ ਕਿ ਪੰਜਾਬੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਰਿਹਾ। ਪੰਜਾਬ ਦੇ ਅੰਦਰ ਤੁਸੀਂ ਦੇਖੋ ਕਿ ਸਾਡੀ ਸਰਕਾਰ ਤੀ, ਇਹ ਤਾਂ ਪੰਜਾਬ ਨੂੰ ਲੁੱਟਣ ਤੋਂ ਬਾਅਦ ਅੱਜ ਰੰਗਲਾ ਪੰਜਾਬ ਕਹਿ ਰਹੇ ਆ। ਪੰਜਾਬ 'ਚ ਹਰ ਘਰ 'ਚ ਦੁਹੱਥੜੇ ਵੱਜ ਰਹੇ ਆ, ਕਿਤੇ ਐਕਸਟੋਰਸ਼ਨ ਹੋ ਰਹੀ ਹੈ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਕਤਲ ਕਰ ਰਹੇ ਆ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਸੀਗੀ ਕਿ ਪੰਜਾਬ ਨੂੰ ਖੁਸ਼ਹਾਲ ਪੰਜਾਬ ਉਹਨਾਂ ਨੇ ਬਣਾਇਆ ਤਾ ਔਰ ਹਰ ਸਾਲ ਵਰਲਡ ਕਬੱਡੀ ਕੱਪ ਜਿਹੜਾ ਪੰਜਾਬ 'ਚ ਹੁੰਦਾ ਤਾ, ਜਿੱਥੇ 2-2 ਕਰੋੜ ਰੁਪਏ, 3-3 ਕਰੋੜ ਰੁਪਏ ਲੜਕੀ ਤੇ ਲੜਕਿਆਂ ਦੇ ਟੂਰਨਾਮੈਂਟ ਦੇ ਦਏ ਜਾਂਦੇ ਤੇ ਔਰ ਵਿਦੇਸ਼ਾਂ ਤੋਂ ਆ ਕੇ ਤੁਸੀਂ ਦੇਖੋ ਵੀ 17 ਕੰਟਰੀ ਦੀਆਂ ਕਬੱਡੀ ਦੀਆਂ ਟੀਮਾਂ ਕਬੱਡੀ ਟੂਰਨਾਮੈਂਟ 'ਚ ਭਾਗ ਲੈਂਦੀਆਂ ਸੀ। ਬੜੇ ਬੜੇ ਇਹਨੂੰ ਗਲੈਮਰਸ ਯਾਨੀ ਵੱਡੇ ਲੈਵਲ ਤੇ ਪਹੁੰਚਾਉਣ ਵਾਸਤੇ, ਤਾਂ ਕਿ ਜਿਹੜੇ ਸਾਡੇ ਕਬੱਡੀ ਪਲੇਅਰ ਵਰਲਡ ਦੇ ਅੰਦਰ ਆਪਣਾ ਨਾਂ ਰੋਸ਼ਨ ਕਰਨ, ਬੜੇ ਬੜੇ ਕਲਾਕਾਰ ਆ ਕੇ ਪੰਜਾਬ ਦੇ ਅੰਦਰ ਪਰਫਾਰਮ ਕਰਦੇ ਸੀਗੇ ਔਰ ਕਬੱਡੀ ਜਿਹੜੀ ਕਰੋੜਾਂ ਰੁਪਏ ਦੀ ਕਬੱਡੀ ਪੰਜਾਬ 'ਚ ਹੋ ਗਈ ਸੀਗੀ ਔਰ ਕਰੋੜਾਂ ਰੁਪਏ ਪੰਜਾਬ ਦੇ ਜਿਹੜੇ ਕਬੱਡੀ ਪਲੇਅਰ ਕਰਵਾਉਂਦੇ ਸੀਗੇ। ਪਰ ਸਰਕਾਰ ਬਦਲਣ ਤੋਂ ਬਾਅਦ ਜਿਹੜਾ ਕਬੱਡੀ ਦਾ ਜਿਹੜਾ ਉਹ ਸਰਕਾਰ ਨੇ ਜਿਹੜੇ ਪ੍ਰੋਗਰਾਮ ਸ਼ੁਰੂ ਕਰੇ ਤੇ ਉਹ ਸਾਰੇ ਬੰਦ ਹੋ ਗਏ। ਸੋ ਅੱਜ ਜ਼ੀਰਕਪੁਰ ਦੇ ਅੰਦਰ ਮੈਂ ਕਹਿ ਸਕਦਾ ਕਿ ਨੌਵਾਂ ਕਬੱਡੀ ਦਾ ਮਹਾਕੁੰਭ ਹੋ ਰਿਹਾ, ਜਿੱਥੇ ਤੁਸੀਂ ਦੇਖੋ ਵੀ 28 ਲੱਖ ਰੁਪਏ ਦੇ ਇਨਾਮ ਤਾਂ ਪਲੇਅਰਾਂ ਨੂੰ ਦਿੱਤੇ ਜਾਣੇ, ਉਹਨਾਂ ਦੇ ਆਉਣ ਦਾ ਖਰਚਾ, ਰਹਿਣ ਦਾ ਖਰਚਾ 2.5 ਲੱਖ ਰੁਪਏ ਜਿਹੜਾ ਤੁਸੀਂ ਦੇਖੋ ਆਹ ਕਬੱਡੀ ਦਾ ਜਿਹੜਾ ਫਸਟ ਪ੍ਰਾਈਜ਼ ਆ, ਸੈਕੰਡ ਪ੍ਰਾਈਜ਼ 2 ਲੱਖ ਰੁਪਏ ਆ, ਇੱਕ ਜਿਹੜੀ ਛੋਟੀ ਕਬੱਡੀ ਆ ਉਹਦਾ ਲੱਖ ਰੁਪਏ ਆ, ਦੂਸਰਾ ਇਨਾਮ 75,000, 51 51,000। ਸਾਰੀਆਂ ਟੀਮਾਂ ਨੂੰ, ਯਾਨੀ ਵਰਲਡ ਲੈਵਲ ਦੀਆਂ ਟੀਮਾਂ ਇਸ ਕਬੱਡੀ ਕੱਪ 'ਚ ਭਾਗ ਲੈਣਗੀਆਂ। ਔਰ ਸਾਡੇ ਜਿਹੜੇ ਕਬੱਡੀ ਦੇ ਮਸੀਹਾ ਹੀ ਕਹਿ ਸਕਦੇ ਹਾਂ, ਜਿਨ੍ਹਾਂ ਨੇ ਕਬੱਡੀ ਨੂੰ ਵਰਲਡ ਲੈਵਲ ਤੱਕ ਪਹੁੰਚਾਇਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇਸ ਟਾਈਮ ਸਪੈਸ਼ਲ ਤੌਰ ਤੇ ਪਹੁੰਚਣਗੇ। ਹੋਰ ਵੀ ਪੰਜਾਬ ਦੇ ਜਿਹੜੇ ਬਹੁਤ ਸਾਰੇ ਲੀਡਰ ਆ ਜਿਹੜੇ ਉਸ ਦਿਨ ਕਬੱਡੀ ਕੱਪ 'ਚ ਇੱਥੇ ਪਹੁੰਚ ਰਹੇ ਆ, ਸਾਰੇ ਹੀ ਹਾਜ਼ਰੀ ਲਵਾਉਣਗੇ ਔਰ ਪੰਜਾਬ ਦਾ ਜਿਹੜਾ ਹਰਮਨ ਪਿਆਰਾ ਗਾਇਕ ਆ, ਸਭ ਤੋਂ ਯਾਨੀ ਕਹਿ ਸਕਦੇ ਹਾਂ ਆਪਾਂ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਬੱਬੂ ਮਾਨ ਜੀ, ਉਹ ਆਪਣਾ ਪ੍ਰੋਗਰਾਮ ਜਿਹੜਾ ਸ਼ਾਮ ਨੂੰ ਉਹ ਪੇਸ਼ ਕਰੂਗਾ। ਸੋ ਸਮਝ ਲਿਓ ਵੀ ਇਹ ਵਰਲਡ ਲੈਵਲ ਦਾ ਜਿਹੜਾ ਕਬੱਡੀ ਟੂਰਨਾਮੈਂਟ ਜ਼ੀਰਕਪੁਰ ਹੋਣ ਜਾ ਰਿਹਾ। ਸੋ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਵੀ, ਜ਼ੀਰਕਪੁਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਡੀ ਗਿਣਤੀ 'ਚ ਇੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਕਬੱਡੀ ਪਲੇਅਰਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਸ ਕਬੱਡੀ ਟੂਰਨਾਮੈਂਟ 'ਚ ਭਾਗ ਲਿਓ। ਇਲਾਕਾ ਵਾਸੀਆਂ ਨੂੰ ਬੇਨਤੀ।
ਲੰਗਰ ਵੀ ਚੱਲ ਰਿਹਾ ਜੀ।